ਤੇ ਰੱਖੜੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਡਰਾਅ ਆਇਆ ਸੱਤ ਕਰੋੜ ਦਾ।
ਹੂੰ ਓਏ ਹੋਏ, ਸੱਤ ਕਰੋੜ ਦਾ।
ਵੀਡੀਓ ਸ਼ੇਅਰ ਕਰਨਗੇ, ਰੱਖੜੀਆਂ ਵੀ ਆ ਗਈਆਂ।
ਹੂੰ ਹੂੰ
ਸੋਲਾਂ ਤਰੀਕ ਦਾ ਡਰਾਅ ਆ। ਸਤਾਰਾਂ ਤਰੀਕ ਨੂੰ ਆਪਾਂ ਜਿਹੜੇ ਵੀਡੀਓ ਸ਼ੇਅਰ ਹੀ ਕਰਦੇ ਨੇ, ਪੰਜ ਕਸਟਮਰ ਨੇ, ਪਹਿਲੇ ਨੂੰ ਸੋਨੇ ਦੀ ਅੰਗੂਠੀ, ਦੂਜੇ ਨੂੰ ਐਂਡਰਾਇਡ ਮੋਬਾਈਲ, ਤੀਜੇ ਨੂੰ ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਦੇਣੇ ਨੇ।
ਹੂੰ ਹੂੰ ਸ਼ੇਰ ਬਈ ਪੰਡਤ ਲਾਟਰੀ ਵਾਲਾ ਆਪਦੀ ਦੁਕਾਨ ਦੇ ਉੱਤੇ ਮਾੜੇ ਵਿਆਹ ਜਿੰਨਾ ਇਕੱਠ ਕਰੀ ਫਿਰਦਾ। ਮੈਂ ਦਰਵਾਜ਼ਾ ਖੋਲੂੰਗਾ, ਤੁਸੀਂ ਇਕੱਠ ਦੇਖੋ ਲੋਕਾਂ ਦਾ। ਲੋਕ ਵੇਟਿੰਗ 'ਚ ਖੜਿਆ, ਵੇਟਿੰਗ 'ਚ ਖੜਨ ਵੀ ਕਿਉਂ ਨਾ। ਇਸ ਰੱਖੜੀ ਦੇ ਮਿੱਤਰੋ ਸੱਤ ਕਰੋੜ ਵਾਲਾ ਇਨਾਮ ਆਇਆ। ਜਿਹੜਾ ਐਰਕੀ ਲਾਟਰੀ ਪਾਊਗਾ, ਰਾਸ਼ੀ ਦਿਖਾ ਜਿਓ ਪੰਡਤ ਜੀ ਨੂੰ ਆ ਕੇ, ਸੱਤ ਕਰੋੜ ਨਿਕਲੂ। ਲਓ ਜੀ, ਹੋਰ ਪੰਡਤ ਜੀ ਕੀ ਹਾਲ ਚਾਲ ਹੈ ਜੀ?
ਇਹ ਵੀਰੇ ਵਧੀਆ, ਕਿਰਪਾ ਤੁਹਾਡੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਮੈਂ ਕਹਿੰਦਾ ਬਾਹਰ ਜਿਹੜਾ ਇਕੱਠ ਆ, ਗਵਾਹੀ ਭਰਦਾ ਤੁਹਾਡੇ ਹਨਾ। ਨਹੀਂ ਤਾਂ ਆਮ ਲਾਟਰੀ ਵਾਲੇ ਬੰਦੇ ਕੋਲ ਇੰਨਾ ਇਕੱਠ ਹੁੰਦਾ ਨਹੀਂ, ਪਰ ਜਿਹੜਾ ਤੁਸੀਂ ਭਰੋਸਾ ਬਣਾਇਆ ਲੋਕਾਂ ਦੇ ਵਿੱਚ।
ਕੰਮ ਇਹ ਵੀਰੇ ਪ੍ਰਮਾਤਮਾ ਦੀ ਕਿਰਪਾ ਤਾਂ ਭਰੋਸਾ ਬਣਿਆ, ਇਨਾਮ ਲੱਗਦੇ ਨੇ।
ਜੀ ਜੀ
ਠੀਕ ਹੈ, ਹੁਣ ਤੁਸੀਂ ਦੇਖਿਆ ਹੋਊਗਾ ਵੀ ਲੋਕਾਂ ਨੂੰ ਵੀਹ ਵੀਹ ਸਾਲ ਹੋ ਗਏ ਟਿਕਟਾਂ ਵੇਚਦਿਆਂ ਨੂੰ, ਕਦੇ ਕਿਸੇ ਦਾ ਨਾਮ ਸੁਣਿਆ।
ਹੂੰ
ਆਪਾਂ ਉਰੇ ਅਜੇ ਮਲੇਰਕੋਟਲੇ ਵਾਲੇ ਆਫ ਆਫਿਸ ਦੀ ਓਪਨਿੰਗ ਕਰੀ ਨੂੰ ਦੋ ਢਾਈ ਮਹੀਨੇ ਹੋਏ ਨੇ ਅਤੇ ਤੇਰ੍ਹਾਂ ਲੱਖਪਤੀ ਸਾਡੇ ਕੋਲੋਂ ਬਣ ਚੁੱਕੇ ਨੇ ਇਕੱਲੇ ਮਲੇਰਕੋਟਲੇ 'ਚ।
ਜੀ ਕੱਲੇ ਮਲੇਰਕੋਟਲੇ ਦੇ ਵਿੱਚ, ਮਲੇਰਕੋਟਲੇ ਮਲੇਰਕੋਟਲੇ ਦੇ ਵਿੱਚ ਤੇਰਾਂ ਲੱਖ ਤੇਰਾਂ ਲੱਖਪਤੀ ਬਣ ਚੁੱਕੇ ਆ ਹੁਣ ਤੱਕ ਨਾ।
ਜੇ ਆਪਾਂ ਟੋਟਲ ਗੱਲ ਕਰੀਏ ਫਿਰ ਤਾਂ ਬਹੁਤ ਬਣ ਜਾਣਗੇ, ਟੋਟਲ ਗੱਲ ਕਰੀਏ। ਹਾਂਜੀ,
ਤੇ ਆਪਾਂ ਹੁਣ ਕਿਹੜਾ ਲੈ ਕੇ ਆਏ ਹੋ ਜਿਹੜਾ ਵਿਸਾਖੀ ਆਹ ਸੌਰੀ ਰੱਖੜੀ ਬੰਪਰ?
ਹੁਣ ਜੀ ਦੇਖੋ, ਹਾਂਜੀ, ਰੱਖੜੀ ਬੰਪਰ ਤੇ ਰੱਖੜੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਡਰਾਅ ਆਇਆ ਸੱਤ ਕਰੋੜ ਦਾ।
ਹੂੰ ਓਏ ਹੋਏ, ਸੱਤ ਕਰੋੜ ਦਾ।
ਹਾਂਜੀ, ਰੱਖੜੀ ਦੇ ਇਤਿਹਾਸ 'ਚ ਪਹਿਲੀ ਵਾਰ ਲੋਹੜੀ 'ਤੇ ਦਸ ਕਰੋੜ ਆਇਆ ਸੀ ਅਤੇ ਰੱਖੜੀ 'ਤੇ ਸੱਤ ਕਰੋੜ ਆਇਆ, ਅਤੇ ਅੱਗੇ ਦੀਵਾਲੀ ਤੋਂ ਇੱਦੋਂ ਵੀ ਵੱਡਾ ਧਮਾਕਾ ਹੋਏਗਾ।
ਮੇਰੇ ਖਿਆਲ ਨਾਲ ਐਡਾ ਡਰਾਅ ਤਾਂ ਆਇਆ ਨਹੀਂ ਕਿਤੇ ਨਾ ਰੱਖੜੀ ਤੇ। ਹੂੰ ਦੀਵਾਲੀ ਤੇ ਦੂਈ ਵੱਡਾ ਉਹ।
ਹਾਂਜੀ, ਅਤੇ ਇਹਦੇ ਵਿੱਚ Daudhar ਸਾਹਿਬ ਜਿਹੜਾ ਇਹ ਪ੍ਰਾਈਜ਼ ਆ ਸੱਤ ਕਰੋੜ ਗਰੰਟਡ ਹੈ, ਵੀ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ, ਇਹ ਨਹੀਂ ਹੈ ਵੀ ਗੌਰਮੈਂਟ ਆਪਦੇ ਕੋਲ ਰੱਖ ਲੂਗੀ।
ਹੂੰ ਓਕੇ।
ਅਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਸੈਕਿੰਡ ਪ੍ਰਾਈਜ਼ ਨੇ ਜਿਹੜੇ ਵੀਹ ਵੀਹ ਲੱਖ ਦੇ ਪੰਜ ਨੇ, ਦਸ ਦਸ ਲੱਖ ਦੇ ਪੰਜ ਨੇ, ਅਤੇ ਪੰਜ ਪੰਜ ਲੱਖ ਦੇ ਪੰਜ ਇਨਾਮ ਨੇ, ਨੌ ਨੌ ਹਜ਼ਾਰ ਦਾ ਬਾਰਾਂ ਸੌ ਪ੍ਰਾਈਜ਼, ਪੰਜ ਹਜ਼ਾਰ ਦਾ ਬਾਰਾਂ ਸੌ, ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਜੀ।
ਹੂੰ ਓਕੇ। ਅੱਛਾ, ਓਕੇ ਓਕੇ। ਲਓ ਬਈ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਬਾਈ ਵੀ ਇਹਦਾ ਐਂ ਨਹੀਂ ਆ ਵੀ ਇਕੱਲਾ ਸੱਤ ਕਰੋੜ ਦੇ ਤਾਂ ਉਦੋਂ ਬਾਅਦ ਵੀ ਕਈ ਨਾਮ ਆਉਣਾ, ਛੇ ਸੱਤ ਅੱਠ ਨਾਮ ਹੈਗੇ ਆ।
ਹਾਂਜੀ ਹਾਂ, ਆ ਬੈਕ ਸਾਈਡ 'ਤੇ ਸਾਰੀ ਡਿਟੇਲ ਹੈ ਜੀ।
ਆ ਦੇਖੋ ਨਾ, ਸੈਕਿੰਡ ਦੇ ਵੀਹ, ਇਹ ਪੰਜ ਪੰਜ ਜਣਿਆਂ ਨੂੰ ਮਿਲਣਾ ਵੀਹ ਵੀਹ ਲੱਖ ਹੈ।
ਵੀਹ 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 ਲੱਖ ਪੰਜ ਜਣਿਆਂ ਨੂੰ, ਦਸ ਦਸ ਲੱਖ।
ਫਿਰ ਤਿੰਨ ਜਣਿਆਂ ਨੂੰ ਦਸ ਦਸ, ਆ ਪੰਜ ਜਣਿਆਂ ਨੂੰ ਫਿਰ ਦਸ ਦਸ ਲੱਖ ਰੁਪਈਆ, ਫਿਰ ਪੰਜ ਜਣਿਆਂ ਨੂੰ ਫਿਰ ਚੌਥੇ ਨਾਮ 'ਚ ਪੰਜ ਪੰਜ ਲੱਖ ਰੁਪਈਆ, ਫਿਰ ਆ ਆ ਬਾਰਾਂ ਸੌ ਜਣੇ ਨੂੰ
ਹਾਂਜੀ, ਇਹ ਬਾਰਾਂ ਸੌ ਕਸਟਮਰ ਨੂੰ ਨੌ ਨੌ ਹਜ਼ਾਰ ਜੀ।
ਨੌ ਨੌ ਹਜ਼ਾਰ ਰੁਪਈਆ। ਬਈ ਤੁਹਾਡਾ ਕੋਈ ਘਾਟੇ ਦਾ ਸੌਦਾ ਨਹੀਂ ਹੈਗਾ ਜੇ ਪਾਉਂਗੇ।
ਹਾਂਜੀ, ਟਿਕਟ ਹੈਗੀ ਜੀ ਪੰਜ ਸੌ ਰੁਪਏ ਦੀ, ਏ ਔਰ ਵੀ ਸੀਰੀਜ਼ ਹੈ, ਹਜ਼ਾਰ ਰੁਪਏ ਦੀਆਂ ਦੋ ਟਿਕਟਾਂ ਪੈਂਦੀਆਂ ਨੇ।
ਕਿੰਨੇ ਰੁਪਏ ਦੀ ਟਿਕਟ ਹੈ ਜੀ ਇਹ? ਸਿਰਫ? ਓਕੇ
ਪਰ ਅਸੀਂ ਕੰਬੋ ਪੈਕ ਲਈ ਅਗਲੇ ਨੂੰ ਕਹਿੰਦੇ ਹਾਂ, ਜਿਹੜਾ ਕੋਈ ਬੰਦਾ ਦੂਰੋਂ ਆਇਆ, ਜਿੱਦਾਂ ਮੰਨ ਲਓ ਹੁਣ ਕੋਈ ਬੰਦਾ ਦੋ ਢਾਈ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦਾ, ਦੋ ਢਾਈ ਘੰਟੇ ਵੇਟ ਕਰਦਾ ਅਤੇ ਟਿਕਟ ਇੱਕ ਲੈ ਕੇ ਆਉਂਦਾ, ਉਹਨਾਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਕੰਬੋ ਪੈਕ ਪਾ ਲਓ, ਉਹਦੇ ਵਿੱਚ ਤਿੰਨ ਚਾਰ ਡਰਾਅ ਆ ਜਾਂਦੇ ਨੇ।
ਜੀ, ਠੀਕ ਆ ਜੀ ਜੀ। ਓਕੇ
ਅਤੇ ਕੁੰਭ ਰਾਸ਼ੀ ਅਤੇ ਕੰਨਿਆ ਰਾਸ਼ੀ ਇਸ ਵਾਰ ਅਸੀਂ ਦੁਬਾਰੇ ਕਹਿ ਰਹੇ ਹਾਂ, ਜੋ ਪਹਿਲਾਂ ਅਸੀਂ ਰਾਸ਼ੀਆਂ ਕਹੀ ਨੇ ਉਹਨਾਂ ਵਿੱਚ ਇਨਾਮ ਗਏ ਨੇ ਅਤੇ ਸਾਡੀਆਂ ਵਿੱਚ ਹੀ ਟਿਕਟਾਂ 'ਚ ਗਏ ਨੇ।
ਜੀ। ਇਹਨਾਂ ਦੀ ਇੱਕ ਖਾਸੀਅਤ ਆ ਬਈ, ਇਹ ਰਾਸ਼ੀ ਦੱਸ ਦਿੰਦੇ ਆ ਵੀ ਆਹ ਨਾਮ ਕਿਹੜੀ ਰਾਸ਼ੀ ਦੇ ਵਿੱਚ ਜਾਣਾ, ਤੇ ਇਹ ਗੱਲ ਪੱਕੀ ਹੁੰਦੀ ਆ ਹੁਣ ਤੱਕ।
ਹਾਂਜੀ, ਜਿਹੜੇ ਹੁਣ ਹੁਣ ਜਿਹੜੇ ਸੰਕੇਤ ਚੱਲਦੇ ਨੇ ਕੁੰਭ ਰਾਸ਼ੀ ਅਤੇ ਕੰਨਿਆ ਰਾਸ਼ੀ ਲਈ ਚੱਲ ਰਹੇ ਨੇ, ਜਿਹਦੇ ਵਿੱਚ ਸੱਤ ਕਰੋੜ ਦਾ ਇਨਾਮ ਵੀ ਆਊਗਾ, ਟਿਕਟ ਪਊ ਤੁਹਾਡੀ, ਤੇ ਨਾਲ ਇੱਕ ਤੁਹਾਨੂੰ ਡੇਢ ਕਰੋੜ ਵਾਲੀ ਟਿਕਟ ਮਿਲਣੀ ਹੈ ਜੀ, ਤੇ ਨਾਲ ਤੁਹਾਨੂੰ ਇੱਕ ਨਾ ਗਣੇਸ਼ ਚਤੁਰਥੀ ਬੰਪਰ ਮਿਲਣਾ ਜਿਹਦਾ ਡਰਾਅ ਵੀਹ ਨੌ ਨੂੰ ਆ।
ਜੀ ਜੀ ਜੀ। ਓਕੇ ਜੀ। ਇਹ ਕਿੰਨੇ ਦਾ ਕੰਬੋ ਪੈਕ ਆ?
ਇਹ ਪੈਕ ਹੈਗਾ ਜੀ ਪੱਚੀ ਸੌ ਦਾ ਜਾਂ ਫਿਰ ਛੱਬੀ ਸੌ ਦਾ।
ਠੀਕ ਆ,
ਕਈ ਵਾਰ ਸੌ ਦੀ ਜਗ੍ਹਾ ਦੋ ਸੌ ਦੀ ਟਿਕਟ ਐਡ ਕਰੀਦੀ ਆ।
ਠੀਕ ਆ,
ਜੇ ਸੌ ਵਾਲੀ ਕਰਦੇ ਹਾਂ ਤਾਂ ਪੱਚੀ ਨਹੀਂ, ਛੱਬੀ ਸੌ ਮੰਨ ਕੇ ਚੱਲੋ।
ਓਕੇ।
ਛੱਬੀ ਸੌ ਦੇ ਵਿੱਚ ਤੁਹਾਨੂੰ ਨਾਲ ਵਿੱਚ ਇਹ ਛੋਟੀਆਂ ਛੋਟੀਆਂ ਛੇ ਰੁਪਏ ਵਾਲੀਆਂ ਟਿਕਟਾਂ ਵੀ ਮਿਲ ਜਾਣਗੀਆਂ ਜੀ।
ਹੂੰ ਅੱਛਾ, ਇਹ ਕਿੰਨੀਆਂ ਮਿਲ ਜਾਣਗੀਆਂ?
ਇਹ ਡੇਢ ਸੌ ਟਿਕਟ ਐਡ ਕਰਦੇ ਜੀ ਕੰਬੋ ਪੈਕ ਦੇ ਵਿੱਚ।
ਡੇਢ ਸੌ ਟਿਕਟ ਇਹਦੇ ਵਿੱਚ ਤੁਹਾਨੂੰ ਕੰਬੋ ਪੈਕ ਦੇ ਵਿੱਚ ਹੀ ਐਡ ਹੋਊ। ਵੀ ਸਭ ਤੋਂ ਵੱਧ ਵੱਧ ਫਾਇਦਾ ਆਪਾਂ ਇਹ ਕਹਿ ਸਕਦੇ ਵੀ ਕੰਬੋ ਪੈਕ ਲੈਣ ਦੇ ਵਿੱਚ
ਹਾਂਜੀ, ਕੰਬੋ ਪੈਕ ਤਿੰਨ ਚਾਰ ਡਰਾਅ ਆ ਜਾਂਦੇ, ਚਾਂਸ ਵੱਧ ਜਾਂਦੇ, ਇਨਾਮ ਵੀ ਲੱਗਦੇ ਨੇ ਜੀ ਕੰਬੋ ਦੇ ਵਿੱਚ।
ਨਾਮ ਲੱਗਦੇ। ਜੇ ਤੁਸੀਂ ਇੱਕ ਵਾਰ ਪੱਚੀ ਸੌ ਖਰਚੋਗੇ ਤੁਹਾਡਾ ਕਦੇ ਜਾਂਦਾ ਨਹੀਂ ਹੈਗਾ, ਨਾਮ ਲੱਗ ਹੀ ਜਾਂਦਾ
ਤੇ ਇਸ ਤੋਂ ਪਹਿਲਾਂ ਨਾ ਇੱਕ ਜਿੱਦਾਂ ਤੁਹਾਨੂੰ ਸੱਤ ਕਰੋੜ ਦਾ ਰੱਖੜੀ ਬੰਪਰ ਦੱਸਿਆ ਮੈਂ ਪੰਜਾਬ ਸਰਕਾਰ ਦਾ, ਇੱਦਾਂ ਹੀ ਡੀਅਰ ਕੰਪਨੀ ਦਾ ਇੱਕ ਰੱਖੜੀ ਆ, ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਹੈ ਜੀ ਇਹਦਾ।
ਜੀ। ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਇੱਕ ਹੋਰ।
ਇਨਾਮ ਲੱਗਣ ਦੇ ਚਾਂਸ ਇੰਨੇ ਨਾ, ਨੌ ਤਰੀਕ ਨੂੰ ਇਹਦਾ ਡਰਾਅ ਆ।
ਹੂੰ
ਜਿਹੜੀ ਇਹ ਟਿਕਟ ਪ੍ਰਿੰਟ ਹੋਈ ਆ ਸਿਰਫ ਤੇ ਸਿਰਫ ਚਾਲੀ ਹਜ਼ਾਰ ਟਿਕਟ ਪ੍ਰਿੰਟ ਹੋਈ ਆ।
ਸਿਰਫ ਚਾਲੀ ਹਜ਼ਾਰ ਟਿਕਟ ਪ੍ਰਿੰਟ ਹੋਈ ਆ ਮਿੱਤਰੋ। ਜੇ ਚਾਲੀ ਹਜ਼ਾਰ ਟਿਕਟ ਪ੍ਰਿੰਟ ਹੋਈ ਆ, ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਚਾਲੀ ਹਜ਼ਾਰ ਦਾ ਕਿੰਨਾ ਕੁ ਬੰਦਾ ਹੁੰਦਾ। ਚਾਲੀ ਹਜ਼ਾਰ, ਚਾਲੀ ਹਜ਼ਾਰ 'ਚ ਤੁਹਾਨੂੰ ਕਰੋੜ ਰੁਪਈਆ ਇਨਾਮ ਨਿਕਲ ਸਕਦਾ।
ਹਾਂਜੀ,
ਇਹ 'ਚ ਵੀ ਜ਼ਿਆਦਾ ਹੈਗੇ ਆ।
ਇਹਦੇ ਵਿੱਚ ਵੀ ਉਸ ਤੋਂ ਬਾਅਦ ਦਸ ਲੱਖ ਹੈ ਜੀ, ਪੰਜ ਲੱਖ ਹੈ, ਕਾਫੀ ਇਨਾਮ ਨੇ ਇਹਦੇ ਵਿੱਚ ਵੀ।
ਓਕੇ, ਆ ਲਓ ਮਿੱਤਰੋ, ਇਹਦੇ ਵਿੱਚ ਬਹੁਤ ਜ਼ਿਆਦਾ ਨਾਮ ਆ।
ਇਹ ਸਿਰਫ ਦੋ ਹਜ਼ਾਰ ਦੀ ਟਿਕਟ ਆ, ਚਾਹੇ ਤੁਸੀਂ ਕੰਬੋ ਪੈਕ 'ਚ ਲੈ ਜਾਓ ਛਿਆਲੀ ਸੌ 'ਚ, ਚਾਹੇ ਤੁਸੀਂ ਸਿੰਗਲ ਲੈ ਜਾਓ।
ਇਹ ਤੁਸੀਂ ਐਂ ਲਾ ਲਓ ਵੀ ਪੱਚੀ ਸੌ ਤਿੰਨ ਹਜ਼ਾਰ ਬੰਦੇ ਨੂੰ ਨਾਮ ਨਿਕਲਣਾ ਇਹ ਚਾਲੀ ਹਜ਼ਾਰ ਚੋਂ।
ਹਾਂਜੀ ਹਾਂਜੀ,
ਇਹ ਤਾਂ ਬਾਹਲੀ ਜ਼ਿਆਦਾ ਚਾਂਸ ਆ।
ਇਨਾਮ ਲੱਗਣ ਦੇ ਫੁੱਲ ਚਾਂਸ ਨੇ ਜੀ।
ਇਹ ਕਿੰਨੇ ਦੀ?
ਇਹ ਦੋ ਹਜ਼ਾਰ ਦੀ ਟਿਕਟ ਆ ਸਰ।
ਦੋ ਹਜ਼ਾਰ ਰੁਪਏ ਦੀ ਟਿਕਟ ਆ ਇਹ, ਇੱਕ ਕਰੋੜ ਦਾ ਨਾਮ ਆ।
ਹੁਣ ਜਿਹੜੀ ਆਹ ਵਾਲੀ ਆ, ਇਹ ਬਾਰਾਂ ਲੱਖ ਟਿਕਟ ਆ।
ਹੂੰ ਅੱਛਾ,
ਇਹ ਬਾਰਾਂ ਲੱਖ ਟਿਕਟ ਚੋਂ ਇਨਾਮ ਨਿਕਲਣਾ, ਚਾਲੀ ਹਜ਼ਾਰ ਚੋਂ ਨਿਕਲਣਾ, ਚਾਂਸ ਆਪੀ ਬਣਨੇ ਨੇ। ਇਹਦਾ ਕਰੋੜ ਹੈ, ਇਹਦਾ ਸੱਤ ਕਰੋੜ।
ਇਹ ਤਾਂ ਫਰਕ ਹੀ ਬਹੁਤ ਆ।
ਪਰ ਅਸੀਂ ਤਾਂ ਇਹ ਕਹਿੰਦੇ ਵੀ ਕਸਟਮਰ ਜ਼ਿਆਦਾ ਆਉਂਦਾ ਇੰਨੀ ਦੂਰੋਂ, ਸਾਡੇ ਕੋਲੋਂ ਸਾਰੀਆਂ ਟਿਕਟਾਂ ਲੈ ਜਾਇਆ ਕਰੋ, ਵੀ ਤੁਹਾਨੂੰ ਵਾਰ-ਵਾਰ ਗੇੜਾ ਨਾ ਲਾਉਣਾ ਪਵੇ।
ਹੂੰ ਕਿਹੜਾ ਕੰਬੋ ਪੈਕ ਲੈ ਕੇ ਜਾਇਆ ਕਰੋ, ਕਿਉਂਕਿ ਇਹਨਾਂ ਦੇ ਕੋਲੇ ਇੰਨੀ ਕੁ ਜ਼ਿਆਦਾ ਭੀੜ ਹੁੰਦੀ ਹੈ।
ਹਾਂਜੀ,
ਪਹਿਲਾਂ ਤਾਂ ਬਾਰੀ ਅੱਧੇ ਪੌਣੇ ਘੰਟੇ ਬਾਅਦ ਆਉਂਦੀ ਹੈ ਨਾ, ਫਿਰ ਤੁਸੀਂ ਇੱਕ ਟਿਕਟ ਲੈਂਦੇ ਹੋ, ਤਾਂ ਕਰਕੇ ਤੁਸੀਂ ਕੰਬੋ ਪੈਕ ਲੈ ਲਿਆ ਕਰੋ, ਚਾਹੇ ਰਲ ਕੇ ਲੈ ਲਿਆ ਕਰੋ ਨਾ ਦੋ ਚਾਰ ਬੰਦੇ ਨਾ, ਪਰ ਗੱਲਬਾਤ ਪੂਰੀ ਬਣ ਜੂਗੀ।
ਵੱਧ ਲੱਗ ਜਾਂਦਾ ਜੀ ਕਈ ਵਾਰ, ਰਸ ਜ਼ਿਆਦਾ ਹੁੰਦਾ। ਰਲ ਕੇ ਲੈ ਲਓ ਜੀ। ਹਾਂਜੀ,
ਪੰਡਤ ਜੀ, ਹੁਣ ਤੱਕ ਪਹਿਲਾਂ ਆਪਣਾ ਅਮਰਗੜ੍ਹ ਹੁੰਦਾ ਸੀ ਜੀ?
ਅਮਰਗੜ੍ਹ ਸੀ ਜੀ ਪਹਿਲਾਂ, ਤੇ ਬਾਕੀ ਹੁਣ ਆਪਾਂ ਉੱਥੇ ਨਾ ਜਗ੍ਹਾ ਦੀ ਪ੍ਰੋਬਲਮ ਸੀ, ਖੜ੍ਹਨ ਬੈਠਣ ਦਾ ਔਖਾ ਸੀ ਲੋਕਾਂ ਨੂੰ, ਇਸ ਕਰਕੇ ਆਪਾਂ ਮਲੇਰਕੋਟਲੇ ਕਰਿਆ, ਤੇ ਨਾਲ ਆਪਣਾ ਲੁਧਿਆਣੇ ਹੈ ਜੀ ਘੰਟਾ ਘਰ ਜੀ ਟੀ ਬੀ ਮਾਰਕੀਟ 'ਚ, ਤੇ ਬਾਕੀ ਬਠਿੰਡੇ ਹੈ ਜੀ।
ਜੀ। ਅੱਛਾ, ਬਠਿੰਡੇ ਵੀ ਹੈਗਾ ਜੀ।
ਬਠਿੰਡੇ ਮੈਂ ਮੰਗਲਵਾਰ, ਹਰ ਇੱਕ ਮੰਗਲਵਾਰ ਬਠਿੰਡੇ ਹੁੰਦੇ ਆ ਜੀ।
ਹਰੇਕ ਮੰਗਲਵਾਰ ਨੂੰ ਤੁਹਾਨੂੰ ਇਹ ਬਠਿੰਡੇ ਮਿਲਣਗੇ। ਇੱਕ ਮੈਂ ਗੱਲ ਤੁਹਾਨੂੰ ਹੋਰ ਦੱਸ ਦਿੰਨਾ ਵੀ ਹੁਣ ਤੱਕ ਕਰੋੜਪਤੀ ਦਾ ਪਤਾ ਹੀ ਨਹੀਂ ਇਹ ਕਿੰਨੇ ਬਣਾ ਚੁੱਕੇ ਆ, ਲੱਖਪਤੀ ਪਤਾ ਨਹੀਂ ਕਿੰਨੇ ਬਣਾ ਚੁੱਕੇ ਆ।
ਹਾਂਜੀ,
ਤੇਰਾਂ ਲੱਖਪਤੀ ਦੇ ਇਹਨਾਂ ਨੇ ਮਲੇਰਕੋਟਲੇ ਦੇ ਵਿੱਚ ਆਉਣ ਸਾਰੀ ਬਣਾਤੇ।
ਆਹ ਕਾਊਂਟਰ ਤੋਂ ਤੇਰਾਂ ਲੱਖ ਪਤੀ ਬਣ ਗਏ।
ਹੂੰ
ਮਲੇਰਕੋਟਲੇ ਦਾ ਰਿਕਾਰਡ ਕੋਈ ਤੋੜਿਆ ਨਹੀਂ ਹੈਗਾ, ਆਪਣੇ ਰਿਕਾਰਡ ਬਣਾਇਆ, ਕਿਉਂਕਿ ਤੋੜਦੇ ਤਾਂ ਜੇ ਕੋਈ ਬਣਿਆ ਹੁੰਦਾ ਪਹਿਲਾਂ।
ਜੀ,
ਤੇਰਾਂ ਲੱਖਪਤੀ ਕਿਸੇ ਕੋਲੋਂ ਨਹੀਂ ਬਣੇ ਜੀ ਦੋ ਮਹੀਨਿਆਂ 'ਚ, ਆਪਣੀ ਲੋਟਰੀ ਏਜੰਸੀ 'ਚ ਬਣੇ ਨੇ।
ਦੋ ਮਹੀਨੇ। ਹੂੰ
ਵੀਹ ਵੀਹ ਸਾਲ ਹੋ ਗਏ ਲੋਕਾਂ ਟਿਕਟਾਂ ਪਾਉਂਦੇ ਨੇ, ਕਦੇ ਕਿਤੇ ਨਹੀਂ ਸੁਣਿਆ ਵੀ ਇਨਾਮ ਲੱਗਿਆ।
ਵਾਹ ਜੀ ਵਾਹ, ਤੇਰਾਂ ਲੱਖਪਤੀ ਇਹਨਾਂ ਨੇ ਇੱਥੇ ਹੀ ਬਣਾਤੇ ਹਜੇ, ਨਾਲੇ ਇਹਨਾਂ ਨੇ ਹਜੇ ਪੈਰ ਲਾਈ ਆ ਇੱਥੇ ਆ ਕੇ ਤੇ ਤੇਰਾਂ ਲੱਖਪਤੀ ਬਣਾ ਹੀ ਦਿੱਤੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਹਾਲੇ ਅੱਗੇ ਅੱਗੇ ਦੇਖੋ ਅਸੀਂ ਕੀ ਬਣਨਾ ਜੀ।
ਹਜੇ ਅੱਗੇ ਤੁਸੀਂ ਦੇਖੋ ਵੀ ਮਹੀਨੇ ਸੌ ਡੇਢ ਮਹੀਨੇ ਦੇ ਵਿੱਚ ਇਹਨਾਂ ਨੇ ਤੇਰਾਂ ਲੱਖਪਤੀ ਇਕੱਲੇ ਮਲੇਰਕੋਟਲੇ ਤੋਂ ਬਣਾਤੇ। ਹੁਣ ਤੁਹਾਡੀ ਵਾਰੀ ਆ ਮਿੱਤਰੋ। ਇੱਕ ਗੱਲ ਮੈਂ ਪਹਿਲਾਂ ਵੀ ਕਹੀ ਆ ਵੀ ਇਹ ਦੱਸ ਦਿੰਦੇ ਹੁੰਦੇ ਆ ਵੀ ਆਪਦੀ ਰਾਸ਼ੀ ਵੀ ਮੰਨ ਕੇ ਚੱਲੋ ਵੀ ਦੂਜੇ ਬੰਦੇ ਦਾ ਫਿਰ ਪਾਉਣ ਦਾ ਫਾਇਦਾ ਨਹੀਂ। ਜਿਵੇਂ ਹੁਣ ਕਿਹੜੀ ਰਾਸ਼ੀ ਦੇ ਵਿੱਚ
ਨਹੀਂ, ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ ਦੇ ਸਾਡਾ ਕਿਆ ਹੋਇਆ, ਪਰਿਵਾਰ ਦੇ ਵਿੱਚ ਕਿਸੇ ਨਾ ਕਿਸੇ ਬੰਦੇ ਦੀ ਹੁੰਦੀ ਆ, ਠੀਕ ਹੈ।
ਹੁੰਦੀ ਆ ਜ਼ਰੂਰ।
ਤੇ ਇੱਦਾਂ ਤੁਹਾਡੀ ਕੁੰਡਲੀ ਬਣਨੀ ਆ, ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਓ, ਤੇ ਤੁਹਾਡੀ ਕੁੰਡਲੀ ਬਣਾ ਕੇ ਤੁਹਾਨੂੰ ਟਿਕਟ ਦਿੱਤੀ ਗਈ।
ਹੂੰ
ਐਕਸਟਰਾ ਪੈਸਾ ਤੁਹਾਡੇ ਤੋਂ ਕੋਈ ਨਹੀਂ ਲੈਤਾ ਜਾਣਾ।
ਬਈ ਉਹੀ ਬੰਦੇ ਦੀ ਪਾਓ ਜਿਹਦੀ ਰਾਸ਼ੀ ਮਿਲਦੀ ਹੈ ਨਾ।
ਹਾਂਜੀ, ਤੇ ਕੋਈ ਤੁਹਾਡੇ ਤੋਂ ਐਕਸਟਰਾ ਪੈਸਾ ਨਹੀਂ ਲੈਤਾ ਜਾਣਾ, ਸਿਰਫ ਤੁਹਾਡੇ ਟਿਕਟ ਦੇ ਪੈਸੇ ਲੈਤੇ ਜਾਣਗੇ।
ਹੂੰ ਕੋਈ ਐਕਸਟਰਾ ਫੀਸ ਨਹੀਂ।
ਹਾਂ, ਜੇ ਤੁਸੀਂ ਕੋਈ ਵੀ ਆਈ ਪੀ ਐਂਟਰੀ ਲਵਾਉਣੇ ਹੋ, ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਤੁਸੀਂ ਗੱਡੀ 'ਚ ਬੈਠੇ ਤੇਲ ਫੂਕ ਰਹੇ ਹੋ, ਠੀਕ ਹੈ, ਵੀ ਏ ਸੀ 'ਚ ਬਾਹਰੇ ਅਸੀਂ ਪਬਲਿਕ 'ਚ ਨਹੀਂ ਖੜਨਾ, ਤਾਂ ਤੁਹਾਡੀ ਵੀ ਆਈ ਪੀ ਐਂਟਰੀ ਆ, ਉਹਦੀ ਫੀਸ ਐਕਸਟਰਾ ਹੁੰਦੀ ਆ, ਉਹ ਤੁਸੀਂ ਅਲੱਗ ਲਵਾ ਸਕਦੇ ਹੋ।
ਹੂੰ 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 ਉਹ ਫੀਸ ਵੀ ਜੇ ਪਹਿਲਾਂ ਕਿਸੇ ਨੇ ਵਿਹਲੇ ਹੋਣਾ ਨਾ ਜੀ।
ਹਾਂ, ਕੋਈ ਬਿਜ਼ਨਸਮੈਨ ਆ, ਕੋਈ ਲੀਡਰ ਆ, ਕੋਈ ਪੋਲੀਟਿਕਸ ਆ, ਉਹਦੇ ਹਿਸਾਬ ਨਾਲ ਅਗਲਾ ਆਪਣੀ ਲਵਾ ਲੈਂਦਾ ਜੀ।
ਲਓ ਜੀ, ਉਹਦੀ ਅਲੱਗ ਫੀਸ ਹੋਊਗੀ, ਨਹੀਂ ਇਹਨਾਂ ਦੀ ਕੋਈ ਐਕਸਟਰਾ ਫੀਸ ਨਹੀਂ ਹੈਗੀ ਮਿੱਤਰੋ।
ਹਾਂਜੀ,
ਤੁਸੀਂ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ। ਪੰਡਤ ਲੋਟਰੀ ਹੁਣੇ ਮਲੇਰਕੋਟਲਾ ਹੋ ਚੁੱਕਿਆ, ਪੰਡਤ ਲੋਟਰੀ ਮਲੇਰਕੋਟਲਾ। ਤੇ ਹੁਣ ਉੱਥੋਂ ਫਿਰ ਚੱਕ ਹੀ ਦਿੱਤਾ ਜੀ ਜਮਾ ਅਮਰਗੜ੍ਹੋਂ?
ਨਹੀਂ ਉਹ ਆ ਬਸ ਹੌਲੀ ਹੌਲੀ ਕਟਾ ਦਾਂਗੇ ਜੇ ਐਂ ਕਸਟਮਰ ਕਈ ਵਾਰ ਵਗ ਜਾਂਦਾ ਉੱਥੇ, ਉੱਥੇ ਮੈਂ ਐਡਰੈਸ ਦੱਸਿਆ ਜਾਂਦਾ ਵੀ ਭਾਈ ਉੱਥੇ ਵਗ ਜਾਓ।
ਅੱਛਾ ਅੱਛਾ ਅੱਛਾ, ਉੱਥੇ ਵੀ ਹੈਗਾ ਮਾੜਾ। ਤੁਸੀਂ ਮਲੇਰਕੋਟਲਾ ਹੀ ਚਲੋ, ਕਿਉਂਕਿ ਨਾ ਇੱਕ ਸ਼ਹਿਰ ਵੀ ਵੱਡਾ।
ਮਲੇਰਕੋਟਲੇ ਆਓ, ਜੇ ਮੰਨ ਲਓ ਬਾਹਰੋਂ ਬਾਹਰ ਰੋਡ ਦੇ ਥਰੂ ਆਉਣੇ ਹੋ ਤਾਂ ਜਰਗ ਚੌਕ ਹੋ ਕੇ ਆ ਜਾਓ ਜੀ, ਪੁਲ ਦੇ ਨੀਚੇ ਪੈਟਰੋਲ ਪੰਪ ਉਹਦੇ ਨਾਲ ਆਉਂਦਾ।
ਜੀ ਜੀ ਜੀ
ਜੇ ਤੁਸੀਂ ਬਾਜ਼ਾਰ ਵਿੱਚ ਦੀ ਆਉਂਦਾ ਮੁਲਤਾਨੀ ਚੌਂਕ ਹੋ ਕੇ ਆ ਜਾਓ।
ਜੀ।
ਜੇਕਰ ਤੁਸੀਂ ਸੰਗਰੂਰ ਸਾਈਡ ਤੋਂ ਆਉਣੇ, ਗੁਰਦੁਆਰਾ ਹਾਰਾ ਨਾਰਾ ਹੋ ਕੇ ਆ ਜਾਓ।
ਲਓ ਜੀ, ਇਹ
ਪਰ ਪਹੁੰਚੋ ਜ਼ਰੂਰ ਜੇ ਤੁਸੀਂ ਕੋਈ ਖੱਟਣਾ।
ਹਾਂ ਇੱਥੇ ਆਓ ਜ਼ਰੂਰ।
ਹਾਂਜੀ,
ਇਥੋਂ ਮੰਨ ਕੇ ਚੱਲੋ ਤੁਸੀਂ ਖਾਲੀ ਨਹੀਂ ਮੁੜਦੇ, ਕਰੋੜਪਤੀ ਨਾ ਸਹੀ ਲੱਖਪਤੀ ਵੀ ਤੁਹਾਡੇ ਟਿਕਟ ਦੇ ਪੈਸੇ ਤਾਂ ਮੁੜਨਗੇ ਹੀ ਮੁੜਨਗੇ। ਇੱਕ ਹਿਸਾਬ ਦਾ ਤੁਸੀਂ ਬਹੁਤ ਨਾਮ ਲੱਗਦੇ ਆ, ਚਾਂਸ ਇੰਨੇ ਕੁ ਜ਼ਿਆਦਾ ਯਾਰ ਨਾਮ ਲੱਗਣ ਦੇ, ਤੁਸੀਂ ਗੱਲਾਂ ਹੀ ਛੱਡ ਦਿਓ ਵੀ ਤੁਸੀਂ ਆਪ ਹਿਸਾਬ ਲਓ ਵੀ ਦੋ ਮਹੀਨਿਆਂ ਦੇ ਵਿੱਚ ਕੋਈ ਲੱਖਪਤੀ ਇੰਨੇ ਬਣਾ ਨਹੀਂ ਸਕਦਾ ਜਿੰਨੇ ਇਹਨਾਂ ਨੇ ਬਣਾਤੇ ਹਨਾ।
ਨਾਮ ਬਹੁਤ ਲੱਗਦੇ ਨੇ ਵੀਰੇ, ਪਰਮਾਤਮਾ ਦੀ ਕਿਰਪਾ। ਹਾਂਜੀ,
ਸੋ ਤੁਸੀਂ ਇਹਨਾਂ ਬਾਰੇ ਜ਼ਿਆਦਾ ਮੈਂ ਦੱਸਦਾ ਵੀ ਆਏ ਨਹੀਂ ਕਿ ਵੀ ਮੈਂ ਹੀ ਦੱਸਦਾ, ਤੁਸੀਂ ਸੁਣਿਆ ਹੀ ਹੋਊਗਾ ਇਹਨਾਂ ਬਾਰੇ ਹਨਾ, ਕਿਉਂਕਿ ਥਾਂ ਥਾਂ ਇਹਨਾਂ ਦੀਆਂ ਵੀਡੀਓ ਪੈਂਦੀਆਂ, ਨਾਮ ਹੀ ਬਹੁਤ ਇਹਨਾਂ ਦਾ। ਜੇ ਕਿਸੇ ਕੋਲ ਵੀ ਲੈ ਦੋਗੇ ਪੰਡਤ ਲੋਟਰੀ, ਬੰਦਾ ਤੁਹਾਨੂੰ ਛੱਡ ਕੇ ਆਊਗਾ ਵੀ ਹਾਂ ਵੀ ਆਹ ਪੰਡਤ ਲੋਟਰੀ ਵਾਲਿਆਂ ਦਾ ਦਫ਼ਤਰ ਆ, ਇੱਥੇ ਇਹਨਾਂ ਨੂੰ ਮਿਲੋ ਹਨਾ। ਸੋ ਆਪਣੇ ਕੋਲ ਨੰਬਰ ਕਿਹੜੇ ਕਿਹੜੇ ਜੀ ਬੋਲ ਦਿਓ ਮਾੜੇ ਜਿਹੇ।
ਮੋਬਾਇਲ ਨੰਬਰ ਹੈਗੇ ਜੀ ਆਪਣੇ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਇਹ ਸਾਡੇ ਕੰਟੈਕਟ ਨੰਬਰ ਨੇ।
ਜੀ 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 ਜੀ
ਟਰਾਈ ਕਰ ਲਿਆ ਕਰੋ, ਬੀਜੀ ਬਹੁਤ ਚੱਲਦੇ ਨੇ।
ਜੀ।
ਬਾਕੀ ਟਿਕਟ ਆਪਣੀ ਘਰੇ ਕੋਰੀਅਰ ਵੀ ਕਰਵਾ ਸਕਦੇ ਹੋ।
ਅੱਛਾ, ਘਰੇ ਹੀ ਪਹੁੰਚ ਜੂ
ਇੱਕ ਹਾਂਜੀ, ਇੱਕ ਗੱਲ ਹੋਰ, ਅਸੀਂ ਕਿਸੇ ਨੂੰ ਆਪ ਫੋਨ ਨਹੀਂ ਕਰਦੇ ਵੀ ਪੈਸੇ ਪਾ ਲਓ ਜਾਂ ਟਿਕਟ ਪਾ ਲਓ।
ਬਈ ਸਾਡੇ ਕੋਲ ਟਿਕਟ ਪਾਓ।
ਜੇਕਰ ਤੁਹਾਨੂੰ ਕੋਈ ਇੱਦਾਂ ਦੀ ਕਾਲ ਆਉਂਦੀ ਆ ਵੀ ਮੈਂ ਪੰਡਤ ਬੋਲ ਰਿਹਾ, ਪੈਸੇ ਪਾ ਲਓ, ਤਾਂ ਫੇਕ ਹੈ, ਫਰਾਡ ਆ, ਉਹਨਾਂ ਤੋਂ ਬਚਣਾ ਤੁਸੀਂ।
ਹੂੰ ਆਪ ਕਿਸੇ ਨੂੰ ਫੋਨ ਨਹੀਂ ਕਰਦੇ, ਜੇ ਮੰਨ ਕੇ ਚਲੋ ਨਾ ਤੁਸੀਂ ਫੋਨ ਲਾਓਗੇ ਫੇਰ ਹੀ ਚੱਕਣਗੇ ਬਈ ਜੇ ਕੋਈ ਫੇਕ ਬੰਦਾ ਇਹਨਾਂ ਦੇ ਨਾਮ ਤੇ ਠੱਗੀ ਮਾਰਦਾ ਤਾਂ ਸਮਝ ਲਓ ਬਈ ਉਹਨੂੰ ਪੈਸੇ ਨਾ ਪਾਓ ਨਾ ਜੀ।
ਹਾਂਜੀ ਸਰ,
ਤੇ ਇਹਨਾਂ ਕੋਲ ਤੁਸੀਂ ਇਹਨਾਂ ਦਾ ਦਫ਼ਤਰ ਜਿਹੜੇ ਜਿਹੜੇ ਵੈਰੀਫਾਈ ਦਫ਼ਤਰ ਨੇ ਇਹਨਾਂ ਨੇ ਬੋਲਤੇ, ਬਠਿੰਡੇ ਦੇ ਵਿੱਚ ਆ, ਲੁਧਿਆਣੇ ਦੇ ਵਿੱਚ ਆ ਤੇ ਮਲੇਰਕੋਟਲੇ ਦੇ ਵਿੱਚ ਮੇਨ ਹੈ ਨਾ ਜੀ।
ਮਲੇਰਕੋਟਲੇ 'ਚ ਮੇਨ ਹੈ ਸਰ।
ਲਓ ਜੀ, ਸ਼ੇਅਰ ਕਰ ਦਿਓ ਮਤਲਬ ਵੀਡੀਓ ਨੂੰ ਉਸ ਬੰਦੇ ਤੱਕ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜਿਹੜਾ ਤੁਹਾਡਾ ਯਾਰ ਦੋਸਤ ਲਾਟਰੀ ਪਾਉਣ ਦਾ ਸ਼ੌਕੀਨ ਆ।
ਵੀਡੀਓ ਸ਼ੇਅਰ ਕਰਨਗੇ, ਰੱਖੜੀਆਂ ਵੀ ਆ ਗਈਆਂ, ਸੋਲਾਂ ਤਰੀਕ ਦਾ ਡਰਾਅ ਆ, ਸਤਾਰਾਂ ਤਰੀਕ ਨੂੰ ਆਪਾਂ ਜਿਹੜੇ ਵੀਡੀਓ ਸ਼ੇਅਰ ਹੀ ਕਰਦੇ ਨੇ ਪੰਜ ਕਸਟਮਰ ਨੇ, ਪਹਿਲੇ ਨੂੰ ਸੋਨੇ ਦੀ ਅੰਗੂਠੀ, ਦੂਜੇ ਨੂੰ ਐਂਡਰਾਇਡ ਮੋਬਾਈਲ, ਤੀਜੇ ਨੂੰ ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਦੇਣੇ ਨੇ।
ਹੂੰ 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 ਸ਼ੇਅਰ ਕਰਨ ਵਾਲਾ ਤਾਂ ਅਲੱਗ ਹੀ ਕਰਤਾ।
ਹਾਂਜੀ, ਸ਼ੇਅਰ ਛੇ ਮਹੀਨੇ ਹੋ ਗਏ ਮੈਨੂੰ ਕਹਿੰਦੇ ਨੂੰ ਇਹ ਚੀਜ਼, ਹੁਣ ਉਹ ਟਾਈਮ ਨੇੜੇ ਆ ਗਿਆ।
ਓਕੇ।
ਸੋਲਾਂ ਤਰੀਕ ਦਾ ਡਰਾਅ ਆ ਰੱਖੜੀ ਬੰਪਰ, ਸਤਾਰਾਂ ਨੂੰ ਆਪਾਂ ਨਾਲ ਤਾਂ ਵਿਨਰ ਨੂੰ ਅਨਾਉਂਸ ਕਰ ਦਾਂਗੇ, ਨਾਲ ਜਿਹੜੇ ਪੰਜ ਕਸਟਮਰ ਨੇ ਉਹਨਾਂ ਨੂੰ ਇਹ ਗਿਫਟ ਦੇ ਦਾਂਗੇ।
ਹੂੰ ਲਓ ਵੀ ਪੰਜ ਕਸਟਮਰ ਸ਼ੇਅਰ ਵਾਲਿਆਂ ਨੂੰ ਦੇਖੋ ਕੀ ਕੀ ਮਿਲਣਾ ਨਾ। ਤੇ ਤੁਸੀਂ ਸ਼ੇਅਰ ਕਰੋ ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ, ਹੋ ਸਕਦਾ ਤੁਹਾਨੂੰ ਸੋਨੇ ਦੀ ਅੰਗੂਠੀ ਮਿਲ ਜੇ ਨਾ ਜੀ।
ਹਾਂਜੀ ਹਾਂਜੀ ਸਰ,
ਤੇ ਇਹ ਵੀਡੀਓ ਸ਼ੇਅਰ ਕਰਨ ਵਾਲਿਆਂ ਦੇ ਸਿਰ ਤੇ ਆ। ਬਾਕੀ ਆਹ ਛੇ ਰੁਪਏ ਵਾਲੀ ਹੈ ਨਾ, ਇਹਦੇ ਵਿੱਚ ਵੀ ਕਰੋੜ ਦਾ ਇਨਾਮ ਲੱਗ ਜਾਂਦਾ ਨਾ ਜੀ।
ਕਰੋੜ ਰੁਪਏ ਦਾ ਹੁਣ ਲੱਗ ਕੇ ਹਟਿਆ ਜੀ ਸਾਡੇ ਕੋਲ।
ਕਰੋੜ ਰੁਪਏ ਦਾ ਇਨਾਮ। ਇਹ ਡੇਲੀ ਵਾਲੀ ਲਾਟਰੀ ਆ ਬਾਈ, ਡੇਲੀ ਵਾਲੀ ਨੇ ਕਿ ਲੋਕ ਜ਼ਿਆਦਾ ਪਾਉਂਦੇ ਆ ਨਾ ਇਹ, ਤੁਸੀਂ ਗੱਲਾਂ ਹੀ ਛੱਡ ਦਿਓ। ਨਾਲੇ ਕੋਈ ਇਹਦਾ ਚਾਰਜ ਵੀ ਹੈ ਨਹੀਂ, ਛੇ ਛੇ ਰੁਪਈਏ ਸਿਰਫ ਨਾ।
ਛੇ ਰੁਪਏ ਦੀ ਟਿਕਟ ਹੈ ਜੀ।
ਛੇ ਰੁਪਈਏ ਦੀ ਟਿਕਟ ਆ, ਭਾਵੇਂ ਤੁਸੀਂ ਦਸ ਪਾ ਲਓ, ਭਾਵੇਂ ਤੁਸੀਂ ਸੌ ਪਾ ਲਓ, ਸੌ ਪਾਉਂਗੇ ਫਿਰ ਵੀ ਛੇ ਸੌ ਰੁਪਈਏ ਹੀ ਬਣਨਾ ਨਾ।
ਇਨਾਮ ਬਹੁਤ ਲੱਗਦੇ ਨੇ ਦੌਧਰ ਸਾਹਿਬ ਵਿੱਚ।
ਤੁਸੀਂ ਇਹ ਹਿਸਾਬ ਲਾ ਲਓ ਵੀ ਆਹ ਇੱਕ ਤੇ ਆਹ ਛੇ ਹੈ ਨਾ ਜੀ, ਇਹ ਇਹਦੇ ਬਰਾਬਰ ਆ, ਛੇ ਸੌ ਤੁਹਾਡੀ ਇੱਕ ਦੇ ਰੇਟ 'ਚ ਮਿਲ ਜਾਣੀ ਆ।
ਹਾਂਜੀ ਸਰ,
ਸੋ ਆਹ ਹੁਣ ਰੱਖੜੀ ਦਾ ਜਿਹੜਾ ਮੇਨ ਬੰਪਰ ਚੱਲਦਾ ਇਹਨਾਂ ਦੇ ਕੋਲੇ, ਆਹ ਰੱਖੜੀ ਵਾਲਾ ਬੰਪਰ ਆ, ਸੱਤ ਕਰੋੜ ਦਾ ਇਨਾਮ। ਇਹ ਨਹੀਂ ਪਤਾ ਤੁਹਾਡੇ ਘਰੇ ਉੱਠ ਜੇ ਹਨਾ, ਤੁਹਾਨੂੰ ਲੱਗ ਜੇ, ਕੋਈ ਪਤਾ ਨਹੀਂ ਹੁੰਦਾ ਬਾਈ ਕਿਸਮਤ ਦਾ, ਕਿਸਮਤ ਅਜਮਾ ਲੈਣੀ ਚਾਹੀਦੀ ਆ। ਹੁਣ ਤਾਂ ਬੰਦੇ ਕੋਲ ਚਾਰ ਪੈਸੇ ਹੈਗੇ ਆ, ਅਜਮਾ ਲਓ ਹਨਾ, ਬਾਅਦ ਚੋਂ ਕੋਈ ਪਤਾ ਨਹੀਂ ਲੱਗਦਾ, ਬਾਅਦ ਚੋਂ ਫਿਰ ਪੱਲੇ ਪਛਤਾਵਾ ਹੀ ਰਹਿ ਜਾਂਦਾ
ਮੌਕਾ ਹੁੰਦਾ ਸਾਡਾ ਇਲਾਕਾ, ਸਾਡੇ ਇਲਾਕਾ ਨਾਲ ਇਹ ਵੀ ਵੀਰ ਕਰੋੜਪਤੀ ਬਣ ਸਕਦੇ ਨੇ, ਬਸ ਇਹ ਚੀਜ਼ ਆ।
ਜੀ। ਓਕੇ, ਲਓ ਜੀ, ਤੇ ਰਾਸ਼ੀ ਤੁਹਾਨੂੰ ਦੱਸ ਹੀ ਦਿੱਤੀ, ਉਹ ਰਾਸ਼ੀ ਵਾਲੇ ਗੌਰ ਕਰਨ ਮਿੱਤਰੋ, ਹਰੇਕ ਘਰ ਦੇ ਵਿੱਚ ਕੋਈ ਨਾ ਕੋਈ ਇੱਕ ਅੱਧਾ ਜਾਣਾ ਹੁੰਦਾ ਹੀ ਹੈ ਰਾਸ਼ੀ ਮਿਲਦੀ ਵਾਲਾ, ਤੇ ਤੁਸੀਂ ਜ਼ਰੂਰ ਆ ਕੇ ਇਹਨਾਂ ਨੂੰ ਕੁੰਡਲੀ ਦਿਖਾ ਕੇ ਆਪਦੀ ਤੇ ਪਾ ਲਓ ਹਨਾ ਡਰਾ।
ਹਾਂਜੀ ਸਰ,
ਸ਼ੇਅਰ ਕਰ ਦਿਓ ਬਾਈ। ਮਲੇਰਕੋਟਲੇ ਆਉਣਾ ਪਊ ਮੇਨ, ਬਠਿੰਡੇ ਹੀ ਮਿਲ ਸਕਦੇ ਨਾ।
ਮਲੇਰਕੋਟਲੇ, ਬਠਿੰਡੇ ਮੰਗਲਵਾਰ, ਬਾਕੀ ਦਿਨ ਮਲੇਰਕੋਟਲੇ ਰਾਜੇ ਦੇ ਬਾਗ 'ਚ।
ਹੂੰ ਲਓ ਜੀ, ਰੱਖੜੀ ਬਾਈ ਨੇੜੇ ਹੀ ਹੈ। ਨਿਕਲੂ ਕਿੰਨੀ ਤਰੀਕ ਨੂੰ ਸੱਚ ਇਹ ਆਪਣੀ?
ਸੋਲਾਂ ਅਗਸਤ ਦਾ ਡਰਾਅ ਆ ਸਰ, ਇੱਕ ਸੋਲਾਂ ਤਰੀਕ ਦਾ, ਇੱਕ ਨੌ ਤਰੀਕ ਦਾ, ਦੋ ਰੱਖੜੀ ਬੰਪ ਨੇ ਸਾਡੇ ਕੋਲ
ਸੋਲਾਂ ਅਗਸਤ ਦਾ ਡਰਾ। ਜਿਵੇਂ ਇਹਨਾਂ ਨੇ ਇਹ ਵੀ ਗੱਲ ਪਹਿਲਾਂ ਦੱਸੀ ਸੀਗੀ ਵੀ ਜਿਵੇਂ ਰੱਖੜੀ ਕਹਿਤਾ ਵੀ ਰੱਖੜੀਆਂ ਵਾਲੇ ਦਿਨ ਨਹੀਂ ਹੁੰਦਾ, ਥੋੜਾ ਜਿਹਾ ਬਾਅਦ ਹੁੰਦਾ ਨਾ ਜੀ।
ਪੰਜ ਚਾਰ ਦਿਨ ਬਾਅਦ ਦੇ ਵਿੱਚ।
ਹਾਂ, ਪੰਜ ਚਾਰ ਦਿਨ ਦਾ ਬਾਅਦ ਦਾ ਸਿਸਟਮ ਹੁੰਦਾ। ਸੋ ਸ਼ੇਅਰ ਕਰ ਦਿਓ ਵੀਡੀਓ ਨੂੰ, ਇੰਨੀ ਕੁ ਜ਼ਿਆਦਾ ਸ਼ੇਅਰ ਕਰੋ ਕਿ ਤੁਸੀਂ ਬਈ ਸੋਨੇ ਵਾਲੀ ਅੰਗੂਠੀ ਤੁਹਾਡੇ ਹੱਥ ਦੇ ਵਿੱਚ
ਸ਼ੇਅਰ ਕਰੋ ਵੀਡੀਓ ਨੂੰ, ਕਮੈਂਟ ਦੇ ਵਿੱਚ ਇਹ ਦੱਸੋ ਸਾਡੀ ਵੀਡੀਓ ਕਿਹੜੇ ਸ਼ਹਿਰ ਤੋਂ ਦੇਖੀ ਆ, ਸਾਨੂੰ ਪਤਾ ਲੱਗੇ ਵੀ ਸਾਡੇ ਫਾਲੋਅਰ ਕਿੱਥੇ ਕਿੱਥੇ ਨੇ, ਕਿੱਥੇ ਸਾਨੂੰ ਚਾਹਣ ਵਾਲੇ ਨੇ।
ਜੀ। ਲਓ ਜੀ,
ਤੇ ਕਮੈਂਟ ਦੇ ਵਿੱਚ ਆਪਣਾ ਮੋਬਾਈਲ ਨੰਬਰ ਨਹੀਂ ਦੇਣਾ, ਇਹ ਚੀਜ਼ ਦਾ ਧਿਆਨ ਰੱਖਣਾ।
ਹਾਂ, ਕਮੈਂਟ ਦੇ ਵਿੱਚ ਮੋਬਾਈਲ ਨੰਬਰ ਦੇਣ ਵਾਲਾ ਸਿਸਟਮ ਇਹ ਆ ਵੀ ਤੁਸੀਂ ਠੱਗੀ ਨੂੰ ਆਪਦੇ ਕੋਲ ਆਪ ਬੁਲਾ ਰਹੇ ਹੋ ਨਾ, ਫਿਰ ਕੋਈ ਨਾ ਕੋਈ ਤੁਹਾਨੂੰ ਫੋਨ ਲਾਊਗਾ ਜੀ ਪੰਡਤ ਲਾਟਰੀ ਤੋਂ ਬੋਲਦੇ ਆ, ਤੇ ਤੁਸੀਂ ਉਹਨਾਂ ਨੂੰ ਪੈਸੇ ਪਾਓਗੇ, ਫਿਰ ਤੁਸੀਂ ਆ ਕੇ ਪੰਡਤ ਜੀ ਨੂੰ ਕਹੋਗੇ ਵੀ ਤੁਹਾਨੂੰ ਪੈਸੇ ਪਾਈ, ਤੁਸੀਂ ਲਾਟਰੀ ਨਹੀਂ ਦਿੱਤੀ ਹੈ ਨਾ।
ਹਾਂਜੀ ਹਾਂਜੀ
ਸੋ ਆਪ ਇਹਨਾਂ ਨੂੰ ਫੋਨ ਲਾਓ, ਇਹਨਾਂ ਦਾ ਫੋਨ ਤੁਹਾਨੂੰ ਕਦੇ ਵੀ ਨਹੀਂ ਆਉਂਦਾ, ਤੇ ਇਹਨਾਂ ਨੂੰ ਫੋਨ ਲਾ ਕੇ ਤੁਸੀਂ ਲਾਟਰੀ ਪਾ ਸਕਦੇ ਹੋ, ਚਾਹੇ ਆ ਕੇ ਪਾਉਣੀ ਹੈ, ਜਿਹਨੇ ਵੈਰੀਫਿਕੇਸ਼ਨ ਕਰਨੀ ਆ ਆ ਕੇ ਪਾਵੇ ਹੈ ਨਾ, ਕਿਉਂਕਿ ਇਹਨਾਂ ਦੇ ਕੋਲੇ ਬਹੁਤ ਇਕੱਠ ਹੈ, ਇਹਨਾਂ ਦਾ ਇਕੱਠ ਹੀ ਗਵਾਹੀ ਭਰਦਾ ਨਾ, ਇਹਨਾਂ ਦਾ ਇਕੱਠ ਹੀ ਇਹਨਾਂ ਦਾ ਭਰੋਸਾ ਵਾ।
ਹਾਂਜੀ ਸਰ।
ਸੋ ਸ਼ੇਅਰ ਕਰ ਦਿਓ, ਧੰਨਵਾਦ।